ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਕੌਰ। ਮੈਂ ਖੇਤੀਬਾੜੀ ਵਿਭਾਗ ਤੋਂ ਆਤਮਾ ਸਕੀਮ ਅਧੀਨ ਐਜ਼ ਅ ਖੇਤੀਬਾੜੀ ਸਹਾਇਕ ਕੰਮ ਕਰ ਰਹੀ ਹਾਂ ਬਲਾਕ ਮਾਜਰੀ ਵਿਖੇ। ਅੱਜ ਆਪਾਂ ਬਲਾਕ ਮਾਜਰੀ ਦੇ ਪਿੰਡ ਨਹੋਲਕਾ ਵਿਖੇ ਆਏ ਹਾਂ। ਇਸ ਪਿੰਡ ਵਿੱਚ ਆਪਾਂ ਨੇ ਤਕਰੀਬਨ ਅੱਠ ਏਕੜ ਸੋਇਆਬੀਨ ਦੀ ਡੈਮੋ ਪਲਾਟ ਦਿੱਤੇ ਸੀ ਆਤਮਾ ਸਕੀਮ ਅਧੀਨ, ਜਿਸ ਵਿੱਚ ਅੱਜ ਆਪਾਂ ਕਿਸਾਨ ਕੁਲਵਿੰਦਰ ਸਿੰਘ ਜੀ ਦੇ ਘਰ ਆਏ ਹਾਂ। ਕਿਸਾਨ ਕੁਲਵਿੰਦਰ ਸਿੰਘ ਜੀ ਨੂੰ ਆਪਾਂ ਢਾਈ ਏਕੜ ਦੇ ਪ੍ਰਦਰਸ਼ਨੀ ਪਲਾਟ ਲਗਾਇਆ ਸੀ ਆਤਮਾ ਸਕੀਮ ਅਧੀਨ, ਜਿਸ ਵਿੱਚ ਆਪਾਂ ਫਾਰਮ ਸਕੂਲ ਦੇ ਛੇ ਸੈਸ਼ਨ ਲਗਾਏ ਸਨ। ਸੋਇਆਬੀਨ ਦੀ ਫਸਲ ਦੀ ਬਿਜਾਈ ਤੋਂ ਸ਼ੁਰੂ ਹੋ ਕੇ ਕਟਾਈ ਤੱਕ ਆਪਾਂ ਛੇ ਸੈਸ਼ਨ ਲਾਏ ਹਨ। ਇਸ ਵਿੱਚ ਆਪਾਂ ਕਿਸਾਨ ਕੁਲਵਿੰਦਰ ਸਿੰਘ ਜੀ ਨਾਲ ਇਹਨਾਂ ਦੇ ਐਕਸਪੀਰੀਅੰਸ ਸ਼ੇਅਰ ਕਰਾਂਗੇ ਤੇ ਬਾਕੀ ਕਿਸਾਨਾਂ ਨੂੰ ਕੀ ਸੁਝਾਅ ਦੇਵਾਂਗੇ ਦੇਣਗੇ, ਉਹਨਾਂ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਕੁਲਵਿੰਦਰ ਸਿੰਘ, ਪਿੰਡ ਹੁਲਕੇ, ਬਲਾਕ ਮਾਜਰੀ ਬੋਲਦਾ ਜੀ। ਇਹ ਢਾਈ ਏਕੜ ਬ- ਸੋਇਆਬੀਨ ਲਾਈ ਤੀ, ਵਧੀਆ ਝਾੜ ਹੈ ਜੀ, ਬਾਈ ਕੁਇੰਟਲ ਹੋ ਗਈ। ਸਪਰੇਆਂ ਕਰੀਆਂ, ਬੀਜ ਸਾਨੂੰ ਫ੍ਰੀ ਦਿੱਤਾ ਤਾ ਜੀ ਮਹਿਕਮੇ ਵੱਲੋਂ। ਹਾਂਜੀ, ਠੀਕ ਹੈ, ਬਹੁਤ ਵਧੀਆ ਝਾੜ ਜੀ। ਸਾਰੇ ਜ਼ਿਮੀਂਦਾਰ ਨੂੰ ਕਹਿੰਦੇ ਜੀ ਸੋਇਆਬੀਨ ਬੀਜੋ, ਪਾਣੀ ਨੂੰ ਬਚਾਓ ਜੀ। ਬਾਕੀ ਮੱਕੀ ਅਸੀਂ ਤਾਂ ਨਹੀਂ ਬੀਜਦੇ ਜੀ, ਸਾਡੇ ਨੀਲ ਗਾਂ ਬਹੁਤ ਤੰਗ ਕਰਦੀਆਂ ਜੀ, ਉਹਨਾਂ ਕਰਕੇ ਮੱਕੀ ਹੋ ਨਹੀਂ ਰਹੀ।
ਜੀ।
ਸੋਇਆਬੀਨ ਠੀਕ ਹੈ ਜੀ, ਸੋਇਆਬੀਨ ਨੂੰ ਨੀਲ ਗਾਂ ਵੀ ਨਹੀਂ ਖਰਾਬ ਕਰਦੀਆਂ।
ਜੀ।
ਵਧੀਆ ਝਾੜ ਹੈ ਜੀ, ਠੀਕ ਹੈ ਜੀ।
ਅ, ਮੰਡੀ 'ਚ ਲੱਗ ਜਾਂਦੀ ਹੈ?
ਮੰਡੀ 'ਚ ਹਾਂਜੀ, ਵਿਕ ਜਾਂਦੀ ਹੈ ਜੀ।
ਵਿਕ ਜਾਂਦੀ ਹੈ।
ਹਾਂਜੀ।
ਝਾੜ ਠੀਕ ਐਮਐਸਪੀ ਤੇ ਵਿਕਦੀ ਕਿਵੇਂ?
ਐਮ ਐਸ ਸੀ ਤੇ ਨਹੀਂ, ਦੂਜੇ ਤਰ੍ਹਾਂ ਹੀ ਵਿਕਦੀ ਹੈ ਜੀ।
ਅੱਛਾ, ਮੰਡੀ 'ਚ?
ਬੋਲੀ ਹਾਂਜੀ।
ਮੰਡੀ 'ਚ ਵਿਕ ਜਾਂਦੀ।
ਹਾਂਜੀ।
ਠੀਕ।
ਸਿੰਘ, ਖੇਤੀਬਾੜੀ ਸਹਾਇਕ, ਬਲਾਕ ਮਾਜਰੀ ਤੋਂ, ਤੇ ਅਸੀਂ ਅੱਜ ਬਲਾਕ ਮਾਜਰੀ ਦੇ ਪਿੰਡ ਨਿਉਲਕਾ ਵਿਖੇ ਆਏ ਹਾਂ ਜੀ। ਇੱਥੇ ਆਪਣਾ ਸਰਦਾਰ ਜਗਤਾਰ ਸਿੰਘ ਦੇ, ਜਿਨ੍ਹਾਂ ਨੇ ਸੋਇਆਬੀਨ ਦੀ ਬੀਜੀ ਸੀ ਡੇਢ ਕਿੱਲਾ ਜੀ, ਉਹਦੇ ਵਿੱਚ ਇਹਨਾਂ ਨੂੰ ਕਾਫੀ ਫਾਇਦਾ ਹੋਇਆ। ਅਸੀਂ ਆਤਮਾ ਸਕੀਮ 'ਚ ਇਹਨਾਂ ਨੂੰ ਬੀਜ ਦਿੱਤਾ ਸੀ ਜੀ, ਤੇ ਇਹਨਾਂ ਨੂੰ ਅਹ, ਅਸੀਂ ਵਾਰ ਵਾਰ ਇੱਥੇ ਪਿੰਡ 'ਚ ਛੇ ਸੈਸ਼ਨ ਲਾਏ ਜੀ ਇੱਥੇ ਫਾਰਮ ਸਕੂਲ ਦੇ ਜੀ। ਅਸੀਂ ਪਿੰਡ ਇਹਨਾਂ ਦੇ ਖੇਤਾਂ 'ਚ ਜਾ ਕੇ ਅਸੀਂ ਆਪਣਾ ਸੋਇਆਬੀਨ ਦੇ ਪਲਾਟ ਦੇਖਦੇ ਰਹੇ, ਚੈੱਕ ਕਰਦੇ ਰਹੇ ਜੀ। ਫਸਲ ਵੀ ਵੈਸੇ ਠੀਕ ਸੀ, ਝਾੜ ਵੀ ਇਹਨਾਂ ਦਾ ਵਧੀਆ ਨਿਕਲਿਆ ਜੀ। ਬਾਕੀ ਜਗਤਾਰ ਸਿੰਘ ਨਾਲ ਅਸੀਂ ਗੱਲ ਕਰ ਲੈਂਦੇ, ਇਹਨਾਂ ਨੂੰ ਪੁੱਛ ਲੈਂਦੇ ਜੀ।
ਅ, ਬਿਮਾਰੀਆਂ ਦਾ ਵੀ?
ਬਿਮਾਰੀ ਐਸੇ ਵੈਸੇ ਤਾਂ ਕੋਈ ਨਹੀਂ ਪੈਂਦੀ ਜੀ, ਵੈਸੇ ਇਹਦੀ ਸੁੰਡੀ ਪੈਂਦੀ ਜੀ, ਉਹਦੇ ਵਾਸਤੇ ਇਹਨਾਂ ਨੇ ਸਪਰੇਅ ਕਰਤੀ ਸੀ ਜੀ।
ਇਹਦੀ ਰੋਕਥਾਮ ਵਾਸਤੇ ਕਿਹੜੇ ਕੈਮੀਕਲ ਵਰਤਦੇ ਨੇ?
ਕੈਮੀਕਲ ਦਾ ਵੈਸੇ ਸਪਰੇਅ ਇਹਦੀ ਵਾਸਤੇ ਆਪਣਾ ਦਵਾਈ ਕਰ ਸਪਰੇਅ ਦੀ ਕਰ ਦਿੰਦੇ ਜੀ, ਆਪਣਾ ਜਿਹੜੀ ਸੁੰਡੀ ਦੀ ਸਪਰੇਅ ਹੁੰਦੀ ਹੈ ਜੀ, ਉਹੀ ਹੁੰਦੀ ਜੀ। ਬਾਕੀ ਹੋਰ ਕੋਈ ਸਪਰੇਅ ਦੀ ਲੋੜ ਨਹੀਂ ਪੈਂਦੀ ਇਹਨਾਂ ਦੀ। ਬਾਕੀ ਜਦੋਂ ਇਹਨਾਂ ਨੇ ਬਿਜਾਈ ਕੀਤੀ, ਉਦੋਂ ਨਦੀਨਾਂ ਵਾਸਤੇ ਇਹਨਾਂ ਨੇ ਸਟੰਪ ਦਵਾਈ ਵਗੈਰਾ ਉਹਦੀ ਸਪਰੇਅ ਕੀਤੀ ਸੀ ਜੀ ਬਸ।
ਤੇ ਖਾਦ ਕਿਸ ਤਰ੍ਹਾਂ ਦੀ ਵਰਤਦੇ ਜੀ ਇਹਦੇ ਵਾਸਤੇ?
ਖਾਦ ਤਾਂ ਵੈਸੇ ਘੱਟ ਹੀ ਲੋੜ ਪੈਂਦੀ ਇਹਦੇ ਜੀ, ਬਹੁਤ ਜ਼ਿਆਦਾ ਜੇ ਪਾਣੀ ਤਾਂ ਜਾਂ ਤੁਸੀਂ ਜਦੋਂ ਬਿਜਾਈ ਕਰਦੇ ਹੋ ਉਦੋਂ ਡੀਏਪੀ ਵਗੈਰਾ ਥੋੜ੍ਹੀ ਬਹੁਤੀ ਪਾ ਸਕਦੇ ਹੋ ਜੀ, ਪੱਚੀ ਕਿਲੋ ਜੀ ਪਰ ਏਕੜ ਦੇ ਹਿਸਾਬ ਨਾਲ ਜੀ।
ਮੈਂ ਜਗਤਾਰ ਸਿੰਘ, ਪਿੰਡ ਨਿਉਲਕਾ।
ਅਤੇ ਅਸੀਂ ਜ਼ਿਮੀਂਦਾਰਾਂ ਦਾ ਕੰਮ ਕਰ ਰਹੇ ਹਾਂ। ਅਸੀਂ ਸੋਇਆਬੀਨ ਬੀਜੀ ਦੀ ਆ। ਡੇਢ ਏਕੜ ਮੇਰੇ ਕੋਲ ਜ਼ਮੀਨ ਆ, ਡੇਢ ਏਕੜ ਦੇ ਵਿੱਚ ਮੈਂ ਸੋਇਆਬੀਨ ਬੀਜੀ, ਜਿਹਦਾ ਝਾੜ ਬਹੁਤ ਵਧੀਆ ਨਿਕਲਿਆ ਅਤੇ ਸਾਨੂੰ ਖੇਤੀਬਾੜੀ ਵਾਲਿਆਂ ਨੇ ਬੀਜ ਦਿੱਤਾ ਤਾ, ਉਹਦੇ ਕਰਕੇ ਅਸੀਂ ਸੋਇਆਬੀਨ ਬੀਜ ਰਹੇ ਹਾਂ।
ਠੀਕ। ਜੀ ਜੀ।
ਅਤੇ ਇਹਨੂੰ ਥੋੜ੍ਹਾ ਜਿਹਾ ਪ੍ਰੋਬਲਮ ਕੋਈ ਨਹੀਂ ਹੈਗੀ ਅਤੇ ਇੱਕ ਨੀਲ ਗਾਇਆਂ ਦੀ ਹੈਗੀ ਆ ਅਤੇ ਇਹਨੂੰ ਕੁਛ ਨਹੀਂ ਖਰਾਬ ਕਰਦੇ ਨੀਲ ਗਾਇਆਂ, ਅਤੇ ਜੇ ਮੱਕੀ ਬੀਜੇ, ਮੱਕੀ ਨੂੰ ਨੀਲ ਗਾਇਆਂ ਖਾਂਦੀਆਂ, ਇਹਦੇ ਕਰਕੇ ਅਸੀਂ ਸੋਇਆਬੀਨ ਬੀਜ ਰਹੇ ਹਾਂ। ਅਤੇ ਖੇਤੀਬਾੜੀ ਵਾਲੇ ਸਾਡੇ ਕੋਲ ਛੇ ਵਾਰ ਆ ਚੁੱਕੇ ਆ।
ਜੀ।
ਹਾਂਜੀ।
ਤੇ ਅ, ਹੋਰ ਫਸਲਾਂ ਦਾ ਬਦਲ ਇਹ ਚੰਗਾ ਫਸਲ ਚੰਗੀ?
ਹਾਂਜੀ ਹਾਂਜੀ ਹਾਂ, ਅਸੀਂ ਨਾ ਪਹਿਲਾਂ ਬੀਜੇ ਕਰਦੇ ਤੇ ਝੋਨਾ ਲਾਉਂਦੇ ਤੇ ਝੋਨਾ ਅਸੀਂ ਬੰਦ ਕਰਤਾ ਕਿਉਂ ਪਾਣੀ ਦੀ ਪ੍ਰੋਬਲਮ ਕਰਕੇ ਅਸੀਂ ਆਹ ਸੋਇਆਬੀਨ ਬੀਜ ਰਹੇ ਹਾਂ।
ਜੀ। ਜੀ। ਜੀ।
ਇਹਨੂੰ ਕੋਈ ਪਾਣੀ ਦੀ ਦਿੱਕਤ ਨਹੀਂ ਹੈ ਅਤੇ ਬਾਕੀ ਸੋਇਆਬੀਨ ਠੀਕ ਆ ਸਭ ਕੁਛ।
ਜੀ। ਜੀ ਜੀ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ ਇਹ ਬੀਜ ਕੇ?
ਸਾਨੂੰ ਫਾਇਦਾ ਹੁਣ ਮੈਨੂੰ ਡੇਢ ਕੁ ਏਕੜ ਦੇ ਵਿੱਚ ਤੇ ਸੋਲਾਂ ਕੁਇੰਟਲ ਝਾੜ ਨਿਕਲਿਆ ਮੇਰਾ।
ਕਿੰਨੇ ਦੀ ਪੈਸੇ ਦਾ ਕਿਆ ਸਕਤਾ?
ਪੈਸੇ ਦਾ ਆਏਂ ਆ ਵੀ ਉੱਥੇ ਹੁਣ ਮੰਡੀ ਆ, ਮੰਡੀ ਦਾ ਜੋ ਰੇਟ ਆ ਉਹ ਆੜ੍ਹਤੀ ਲਾਉਂਦੇ ਆ, ਉਹ ਉਹਦੇ 'ਤੇ ਅਸੀਂ ਮੰਡੀ 'ਚ ਦੇ ਆਉਂਦੇ ਹਾਂ।
ਖਰਚਾ ਕਿੰਨਾ ਕੁ ਆ ਜਾਂਦਾ ਏਕੜ ਦਾ?
ਖਰਚਾ ਇਹਦੇ ਉੱਪਰ ਬਹੁਤਾ ਖਰਚਾ ਨਹੀਂ ਹੈਗਾ। ਇੱਕ ਸਪਰੇਅ ਨਦੀਨਾਂ ਦੀ ਹੁੰਦੀ ਆ, ਇੱਕ ਸਪਰੇਅ ਇਹਦੀ ਸੁੰਡੀ ਦੀ ਹੁੰਦੀ ਆ, ਹੋਰ ਕੋਈ ਖਰਚ ਨਹੀਂ ਹੈ।
ਤੇ ਜਿਵੇਂ ਕਹਿੰਦੇ ਆ ਵੀ ਇਹਦੇ ਵਿੱਚ ਕੈਮੀਕਲ ਆ ਜਾਂਦੇ ਆ, ਹੋਰ ਜਿਵੇਂ ਸਬਜ਼ੀਆਂ ਦੇ ਵਿੱਚ ਕੈਮੀਕਲ ਪਾਏ ਜਾਂਦੇ ਆ, ਉਹ ਇਹਦੇ ਵਿੱਚ
ਨਹੀਂ ਨਹੀਂ, ਇਹਦੇ ਮੈਂ ਕੁਛ ਨਹੀਂ ਆਉਂਦਾ, ਇੱਕ ਸੁੰਡੀ ਆਉਂਦੀ, ਹੋਰ ਕੁਛ ਨਹੀਂ ਆਉਂਦਾ।
ਹੋਰ ਕੁਛ ਨਹੀਂ ਆਉਂਦਾ।
ਕੁਛ ਨਹੀਂ ਆਉਂਦਾ।
ਠੀਕ।
ਜੀ, ਅਸੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਕਣਕ ਝੋਨਾ ਛੱਡ ਕੇ ਆਪਣਾ ਤੇਲ ਬੀਜ ਦੀਆਂ ਫਸਲਾਂ ਵੱਲ ਜ਼ਿਆਦਾ ਧਿਆਨ ਦੇਣ। ਇਹਦੇ ਵਿੱਚ ਆਪਾਂ ਨੂੰ ਤੇਲ ਬੀਜ ਦੀਆਂ ਫਸਲਾਂ ਨਾਲ ਇਹਦਾ ਰੇਟ ਵੀ ਜ਼ਿਆਦਾ ਹੈ ਅਤੇ ਇਹਦੇ ਖਰਚਾ ਵੀ ਘੱਟ ਆਉਂਦਾ ਜੀ, ਅਤੇ ਇਹਦੇ ਨਦੀਨ ਦਵਾਈਆਂ ਦੀ ਸਪਰੇਅ ਵੀ ਘੱਟ ਹੁੰਦੀ ਹੈ ਜੀ। ਸੋਇਆਬੀਨ 'ਤੇ ਹੋ ਗਈ, ਗੋਭੀ ਸਰ੍ਹੋਂ ਹੋ ਗਈ ਜੀ, ਹੋਰ ਤੇਲ ਬੀਜ ਨੇ ਜਿਹੜੇ ਉਹ ਬੀਜੇ ਜਾਣੇ ਚਾਹੀਦੇ ਨੇ। ਅਸੀਂ ਹੋਰ ਵੀ ਕਿਸਾਨਾਂ ਨੂੰ ਜਿੰਨਾ ਵੀ ਸਰਕਾਰ ਨੂੰ ਵੀ ਕਹਿੰਦੇ ਵੀ ਵੱਧ ਤੋਂ ਵੱਧ ਝੋਨੇ ਹਰ ਕਣਕ ਤੋਂ ਘਟੋ ਘਟਾ ਕੇ ਇਸ ਵੱਲ ਧਿਆਨ ਦਿੱਤਾ ਦਿੱਤਾ ਜਾਵੇ, ਤਾਂ ਕਿ ਜਿਹੜੇ ਸੋਇਆਬੀਨ ਜਾਂ ਆਪਣਾ ਤੇਲ ਬੀਜ ਹੋ ਗਏ, ਹੋਰ ਹੋ ਗਏ, ਇਸ ਤਰ੍ਹਾਂ ਆਪਣਾ ਤਿਲ ਵਗੈਰਾ ਹੋ ਗਏ, ਇਸ ਤਰ੍ਹਾਂ ਜੀ ਇੱਦਾਂ ਹੀ ਫਸਲਾਂ 'ਤੇ ਵੱਲ ਜ਼ੋਰ ਦਿੱਤਾ ਜਾਵੇ।
ਜਿਸ ਨਾਲ ਅਸੀਂ ਆਪਣੇ ਪਾਣੀ ਦੀ ਵੀ ਬਚਾਅ ਕਰ ਸਕਦੇ ਹਾਂ।
ਮੈਮ, ਆਪਾਂ ਨੂੰ ਕਈ ਵਾਰ ਦਿੱਕਤ ਆਉਂਦੀ ਕਿਸਾਨਾਂ ਦੀ, ਬਹੁਤ ਦਿੱਕਤ ਹੈ ਵੀ ਜਿਹੜੇ ਬੀਜ ਨੇ ਫਸਲਾਂ ਦੇ ਉਹ ਨਹੀਂ ਮਿ- ਮਿਲਦੇ ਹੈਗੇ, ਇਸ ਕਰਕੇ ਉਹ ਅ, ਇਹ ਕਣਕ ਤੇ ਝੋਨਾ ਬੀਜਦੇ ਨੇ।
ਇਹ ਫਸਲ ਹੈ ਜਿਹੜੀ, ਦੇਖੋ ਜੀ, ਇਹਦਾ ਬੀਜ ਹੈ ਸਾਡੇ ਆਤਮਾ ਸਕੀਮ ਅਧੀਨ ਫ੍ਰੀ ਪ੍ਰੋਵਾਈਡ ਕਰਾਇਆ ਜਾਂਦਾ ਪੀ ਆਈ you university ਤੋਂ, ਤਸਦੀਕ ਦਾ ਬੀਜ ਹੁੰਦਾ ਜੀ।
ਠੀਕ ਹੈ।
ਬਿਲਕੁਲ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਾਇਆ ਜਾਂਦਾ ਜੀ।
ਜੀ।
ਹਾਂਜੀ।
ਤੇ ਫ੍ਰੀ ਲੈਣ ਵਾਸਤੇ ਕੋਈ ਸੰਪਰਕ ਨੰਬਰ?
ਹਾਂਜੀ, ਉਹ ਵੈਸੇ ਤਾਂ ਫਾਰਮਰ ਸਾਡੇ ਨਾਲ ਲਿੰਕ ਪੂਰਾ ਅਸੀਂ ਪ੍ਰੋਪਰ ਗਰੁੱਪ ਬਣਾਇਆ ਹੋਇਆ, ਉਹਦੇ ਵਿੱਚ ਸਾਡੇ ਨਾਲ ਐਡ ਨੇ ਅਤੇ ਨਾਲ ਨਾਲ ਸਾਡੇ ਨਾਲ ਰਾਬਤਾ ਵੀ ਕਾਇਮ ਕਰਦੇ ਆ।
ਅਸੀਂ ਗਰੁੱਪ ਬਣਿਆ ਹੋਇਆ ਸਾਡਾ।
ਆਪਾਂ ਇਹਨਾਂ ਨਾਲ ਟਾਈਮ ਟੂ ਟਾਈਮ ਗੱਲਬਾਤ ਕਰਦੇ ਰਹਿੰਦੇ ਆ।
ਜਦੋਂ ਸਾਡੇ ਕੋਲ ਬੀਜ ਆਉਂਦਾ ਜੀ, ਕੋਈ ਸਰ੍ਹੋਂ ਦਾ ਆਇਆ, ਕੋਈ ਮਤਲਬ ਆਤਮਾ ਸਕੀਮ 'ਚ ਕੋਈ ਸਕੀਮ ਆਉਂਦੀ ਹੈ, ਅਸੀਂ ਇਹਨਾਂ ਨੂੰ ਫੋਨ 'ਤੇ ਰਾਬਤਾ ਕਰਕੇ ਇਹਨਾਂ ਨੂੰ ਆਪਣੇ ਆਪ ਅਸੀਂ ਬੀਜ ਦੇ ਕੇ ਜਾਂਦੇ ਹਾਂ।
ਡਿਮਾਂਡ ਵੀ ਸਮੇਂ ਸਮੇਂ 'ਤੇ ਇਹਨਾਂ ਤੋਂ ਡਿਮਾਂਡ ਵੀ ਪੁੱਛੀ ਜਾਂਦੀ ਹੈ।
ਇਸ ਪਿੰਡ ਵਿੱਚ ਅਸੀਂ ਤਕਰੀਬਨ ਅੱਠ ਏਕੜ ਦਾ ਬੀਜ ਦਿੱਤਾ ਸੋਇਆਬੀਨ ਦਾ ਆਤਮਾ ਸਕੀਮ ਅਧੀਨ। ਬਿਲਕੁਲ ਫ੍ਰੀ ਆਫ ਕੋਸਟ ਡੈਮੋ ਲਗਾਏ ਆ ਤੇ ਸਮੇਂ-ਸਮੇਂ ਤੇ ਚੈੱਕ ਕੀਤੇ ਗਏ ਆ। ਕਿਸਾਨ ਭਰਾਵਾਂ ਵੱਲੋਂ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਤੇ ਸਾਡੇ ਨਾਲ ਬਹੁਤ ਅੱਛਾ ਰਾਬਤਾ ਰੱਖਦੇ ਨੇ। ਇਹ ਟਾਈਮ ਟਾਈਮ ਤੇ ਸਾਡੇ ਨਾਲ ਹਰ ਇੱਕ ਜਾਣਕਾਰੀ ਸਾਂਝੀ ਕਰਦੇ ਆ। ਅਸੀਂ ਵੀ ਪਿੰਡ ਆਉਂਦੇ ਆ ਤੇ ਸਾਡੇ ਨਾਲ ਇਹਨਾਂ ਦਾ ਬਹੁਤ ਅੱਛਾ ਵਤੀਰਾ ਰਹਿੰਦਾ ਹੈ।
ਮੈਮ, ਹੋਰ ਕਿੰਨੇ ਕੁ ਟੀਮਾਂ ਕੰਮ ਕਰ ਰਹੀਆਂ ਮੋਹਾਲੀ ਏਰੀਏ 'ਚ?
ਦੇਖੋ, ਮੋਹਾਲੀ ਬਲਾਕ ਦੇ ਵਿੱਚ ਤਿੰਨ ਬਲ ਮੋਹਾਲੀ ਜ਼ਿਲ੍ਹੇ ਦੇ ਵਿੱਚ ਤਿੰਨ ਬਲਾਕ ਹੈ ਸਾਡੇ ਖੇਤੀਬਾੜੀ ਦੇ। ਇੱਕ ਸਾਡਾ ਦਫ਼ਤਰ ਡੇਰਾਬੱਸੀ, ਇੱਕ ਦਫ਼ਤਰ ਹੈਗਾ ਸਾਡਾ ਖਰੜ ਔਰ ਇੱਕ ਸਾਡਾ ਦਫ਼ਤਰ ਹੈ ਜਿਹੜਾ ਮੇਨ ਸੈਣੀ ਮਾਜਰਾ। ਇੱਥੇ ਸਾ ਹਾਂਜੀ, ਇਹ ਪਿੰਡ ਹੈ ਜਿਹੜਾ ਪਿੰਡ ਨਿਹੋਲਕਾ, ਇਹ ਕੁਰਾਲੀ ਸਰਕਲ ਦਾ ਪਿੰਡ ਹੈ ਅਤੇ ਸਾਡੇ ਨਾਲ ਅੰਡਰ ਏ ਡੀ ਓ ਸਾਹਿਬ ਨੇ, ਏ ਈ ਓ ਸਾਹਿਬ ਨੇ ਅਤੇ ਸਾਡੇ ਮੇਨ ਮੈਮ ਨੇ ਮੈਡਮ ਰਮਨ ਕਰੋੜੀਆ ਜੀ, ਉਹ ਸਾਡੇ ਬਲਾਕ ਖੇਤੀਬਾੜੀ ਅਫਸਰ ਨੇ।
ਠੀਕ ਹੈ, ਧੰਨਵਾਦ।